ਮਿਲਕੇ ਸੀ ਉਹ ਸੱਜੇ ਭਰਾ ਜੀ ਇੱਕ ਚਾਚਾ ਜੀ ਦਾ ਲੜਕਾ ਜੀ ਸਾਰੇ ਜਣੇ ਅਸੀਂ ਮਿਲਕੇ ਇੱਥੇ ਕੰਮ ਕਰ ਰਹੇ ਹਾਂ ਜਿਹਦੇ ਵਿੱਚ ਜੀ ਖਾਲਸਾ ਐ ਸਾਡੀ ਮਦਦ ਕਰ ਰਹੀ ਹੈ ਜੇ ਖਾਲਸਾ ਦਾ ਮਦਦ ਕਰਦੀ ਸਹਾਈ ਤਾਂ ਅਸੀਂ ਇਹ ਸੈਟਅਪ ਨਾ ਕਰ ਪਾਉਂਦੇ ਪਹਿਲਾਂ ਮੈਂ ਐਮਐਸਸੀ ਮੈਥ ਕਰੀ ਹੈ ਜੀ ਸੈਂਟਰਲ ਯੂਨੀਵਰਸਿਟੀ ਆਫ ਪੰਜਾਬ ਬਠਿੰਡਾ ਜੀ ਫਿਰ ਮੈਂ ਨਾਲ ਦੀ ਨਾਲ ਹੀ ਬੀਐਡ ਕੀਤੀ ਸੀ ਬੀਐਡ ਕਰਦੇ ਕਰਦੀ ਮਹਾਰਾਜ ਦੀ ਕਿਰਪਾ ਨਾਲ ਜੀ ਸੀਟ ਐਟ ਪੀਟ ਵੀ ਕਲੀਅਰ ਹੋ ਗਿਆ ਤੇ ਖਾਲਸਾ ਏਡ ਦੀ ਮਦਦ ਨਾਲ ਹੀ ਅਸੀਂ ਇੱਥੇ ਆਪਦਾ ਵਧੀਆ ਕੰਮ ਧੰਦਾ ਕਰ ਰਹੇ ਹਾਂਗੇ ਚਾਹ ਕੌਫੀ ਹੈ ਗੋਬੀ ਪਕੌੜਾ ਆਲੂ ਪਕੌੜਾ ਹੈਗਾ ਬ੍ਰੈਡ ਹੈ ਫਾਸਟ ਫੂਡ ਹੈ ਜਿਵੇਂ ਉਹਦੇ ਵਿੱਚ ਸੋਇਆ ਚਾਪ ਹੋਗੀ ਦੇਸੀ ਕਿਉ ਉਹਦੀ ਪ੍ਰਾਉਟੀ ਹੈਗੇ ਆ ਠੰਡੇ ਠੰਡੇ ਹੈਗੇ ਸਰ ਮੈਗੀ ਆਟਾ ਮੈਗੀ ਆ ਸਿੰਪਲ ਮੈਗੀ ਵੀ ਹੈ ਨੇ ਸਰ ਅਸੀਂ ਆਪਦੀ ਫੀਲਡ ਚ ਵੀ ਤਾਂ ਕੰਮ ਕਰ ਪੜ ਰਹੇ ਆ ਨਾਲ ਨਾਲ ਹੁਣ ਭਰਾ ਜਿਹੜਾ ਹੁਣ ਐਟ ਅ ਟਾਈਮ ਲਾਇਬ੍ਰੇਰੀ ਵਾ ਉਹ ਉਹ ਲਾਇਬ੍ਰੇਰੀ ਬੈਠਿਆ ਆਪਦਾ ਦਿੱਲੀ ਉਹਨੇ ਪੋਸਟਾਂ ਭਰੇਆਂ ਹੋਈਆਂ ਗਈਆਂ TGT ਦੀਆਂ ਅਸੀਂ ਮਾਸਟਰ ਗ੍ਰੈਜੂਏਟਰ ਮੈਂ ਵੀ MSC ਮੈਥ ਆ ਵੀ ਐਡਾ ਮੈਂ ਵੀ ਮਾਸਟਰ ਗ੍ਰੈਜੂਏਟਰ ਤੇ ਲੈਕਚਰਰ ਦੀ ਤਿਆਰੀ ਕਰ ਰਹੇ ਹਾਂ ਜੀ ਨਾਲ ਨਾਲ ਤੇ ਨਾਲ ਨਾਲ ਇਥੇ પાર્ਟ ਟਾਈਮ ਅਸੀਂ ਕੰਮ ਵੀ ਕਰ ਰਹੇ ਹਾਂ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਕੋਈ ਸੰਸਥਾ ਇਹ ਨਾ ਸੋਨਾ ਕੰਮ ਕਰ ਰਹੀ ਹੈਗੀ ਉਹਨੇ ਢੰਗ ਨਾਲ ਉਹ ਮਤਲਬ ਕਿ ਉਹ ਸਹੀ ਬੰਦੇ ਤੇ ਕਰ ਮਦਦ ਪਹੁੰਚ ਰਹੀ ਹੈ ਪਹਿਲੀ ਗੱਲ ਇਹ ਹੈ ਵੀ ਉਹਨਾਂ ਦੀ ਇਨਵੈਸਟੀਗੇਸ਼ਨ ਵੀ ਸਹੀ ਹੈ ਬਾਕੀ ਲੋੜਵੰਦ ਮਤੇ ਤੇ ਕਰ ਵੀ ਸਹੀ ਪਹੁੰਚ ਰਹੀ ਹੈ ਮੰਨ ਕੇ ਚਲੋ ਜਿਵੇਂ ਲੋਕ ਅੱਜਕੱਲ ਕਹਿੰਦੇ ਨੇ ਵੀ ਖਾਲਸਾ ਐਡ ਐਦਾਂ ਐਦਾਂ ਜੋ ਉਹ ਪਰ ਉਹ ਮੈਨੂੰ ਨਹੀਂ ਲੱਗਦਾ ਐਵੇਂ ਆ ਪਰ ਜੇ ਬੰਦਾ ਸਹੀ ਹੈ ਤਾਂ ਜ਼ਰੂਰ ਉਹ ਮਦਦ ਕਰ ਦਿੰਦੇ ਆ ਦੇਖੋ ਮੇਰੇ ਨਾਲ ਤਾਂ ਹੀ ਹੋਇਆ ਕਿ ਮੈਂ ਉਹਨਾਂ ਕੋਲ ਗਿਆ ਉਹਨਾਂ ਨੇ ਮੇਰੀ ਮਦਦ ਕੀਤੀ ਹੈ ਬਾਕੀ ਜੀ ਹੁਣ ਆਪਾਂ ਦੁਨੀਆ ਭਰੀ ਤੇ ਕੀ ਕਹਿ ਸਕਦੇ ਆ ਬਾਕੀ ਮੈਨੂੰ ਆਪ ਦਾ ਐਕਸਪੀਰੀਅੰਸ ਮੈਨੂੰ ਵੀ ਖਾਲਸਾ ਜਿਹੜਾ ਮਤਲਬ ਕਿ ਬਹੁਤ ਵਧੀਆ ਮਦਦ ਕਰ ਰਹੀ ਹੈ